ਇਸ ਵੇਲੇ ਸਮਾਜ ਦੀਆਂ ਸਮੱਸਿਆਵਾਂ ਦੇ ਹੱਲ ਕਰ ਹੱਲ ਲਈ ਤੇ ਲੋਕਾਂ ਨੂੰ ਪ੍ਰੇਰਿਤ ਕਰਨ ਲਈ, ਉਤਸ਼ਾਹਿਤ ਕਰਨ ਲਈ, ਉਹਨਾਂ ਦੇ ਅੰਦਰਲੀ ਇਨਸਾਨੀਅਤ ਨੂੰ ਜਗਾਉਣ ਲਈ, ਹੋਰ ਮਜ਼ਬੂਤ ਬਣਾਉਣ ਲਈ ਜਿਹੜੇ ਨਾ ਬਹੁਤ ਵੱਡਾ ਇਸ ਵੇਲੇ ਪ੍ਰੇਰਨਾ ਦਾ ਸਰੋਤ ਬਣ ਰਹੇ ਨੇ ਇਸ ਵੇਲੇ, ਜਿਸ ਸਦਕਾ ਫਿਰ ਇਹ ਅਲੱਗ-ਅਲੱਗ ਜਗ੍ਹਾ ਤੋਂ ਇਸ ਵੇਲੇ ਸੱਜਣ ਉਸੇ ਵੇਲੇ ਆਉਣੇ ਸ਼ੁਰੂ ਹੋ ਗਏ। ਤੇ ਜਿਹੜੇ ਕਿ ਇਸ ਵੇਲੇ ਤਿੰਨੇ ਬੋਟਸ ਰਾਤ ਨੂੰ ਛੇ, ਕਹਿੰਦੇ ਛੇ ਵਜੇ ਤੋਂ ਬਾਅਦ ਅੰਦਰ ਬੋਟ ਨਹੀਂ ਵੜ ਸਕਦੀ। ਐਮਰਜੈਂਸੀ ਹਾਲਾਤ ਇਹੋ ਜੀ, ਸਾਢੇ ਸੱਤ ਵਜੇ ਵਾੜਨੀ ਪਈ। ਪਰ ਰਾਤ ਨੂੰ ਨਾ ਤਾਂ ਪੋਲ ਦਿਖ ਰਹੀ ਹੈ, ਤੁਹਾਨੂੰ ਪਤਾ ਹੀ ਹੈ ਰਸਤੇ 'ਚ, ਤੇ ਰਾਤ ਨੂੰ ਨਾ ਡਾਇਰੈਕਸ਼ਨ ਦਾ ਪਤਾ ਲੱਗ ਰਿਹਾ ਵੀ ਜਾਣਾ ਖੜਨੀ ਕਿੱਥੇ, ਲਾਉਣੀ ਕਿੱਥੇ ਬੋਟ। ਤੇ ਫਿਰ ਉਹ ਰਾਤ ਨੂੰ ਬੋਟ, ਚਲੋ ਹਾਲਾਤ ਇਦਾਂ ਦੇ ਸੀ ਤੇ ਉਹ ਸਾਨੂੰ ਵਾੜਨੀ ਪਈ। ਸਾਡੇ ਭੈਣ ਭਰਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਜ਼ਿੰਦਗੀ ਦੇ ਦਿਨ ਕੱਟ ਰਹੇ ਹੈਗੇ ਆ ਤੇ ਫਿਰ ਸਾਡੇ ਬਹੁਤ ਵੱਡੇ ਫਰਜ਼ ਬਣ ਜਾਂਦੇ ਆ। ਤੇ ਅੱਜ ਵੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਇੱਥੇ ਪਹੁੰਚੀਆਂ ਹੈਗੀਆਂ ਸਾਰੀਆਂ, ਤੇ ਮੈਨੂੰ ਲੱਗਦਾ ਵੱਡਾ ਹੌਸਲਾ, ਰਿਲੀਫ ਤੇ ਦੁੱਖ ਜਿਹੜੇ ਉਹਨਾਂ ਦੇ ਹੋਰ ਘਟਣਗੇ। ਤੇ ਜਿਹੜੇ ਤੁਸੀਂ ਵੰਡਾਉਣ ਵਾਸਤੇ ਪਹੁੰਚੇ ਵੋਹਰਾ ਸਾਹਿਬ ਹੋਣੀ, ਜਿਨ੍ਹਾਂ ਨੇ ਸੱਚ, ਸਮਦ੍ਰਿਸ਼ਟੀ, ਦਇਆ, ਪ੍ਰੇਮ, ਨਿਡਰਤਾ ਤੇ ਨਿਰਵੈਰਤਾ ਦੀ ਮੂਰਤ ਧੰਨ ਸਾਹਿਬ ਸ੍ਰੀ ਗੁਰੂ ਦਸਾਂ ਗੁਰੂਆਂ ਦੇ ਗੁਰੂ ਗ੍ਰੰਥ ਸਾਹਿਬ ਤੇ ਭਗਤਾਂ ਦੀ ਬਾਣੀ ਨੂੰ ਘਰ ਘਰ ਤੱਕ ਪ੍ਰਚਾਰਿਆ। ਮੈਂ ਵੋਹਰਾ ਸਾਹਿਬ ਹੋਣਾਂ ਦਾ ਬਹੁਤ ਧੰਨਵਾਦੀ ਹਾਂ। ਵੀਰ ਜੀ ਹੋਣੀ ਸਾਡੇ ਜਿਹੜੇ ਕਿ ਦਿਨ ਰਾਤ ਜਿਹਨਾਂ ਦੇ ਚੈਨਲ ਦੇ ਉੱਤੇ ਇਹ ਚੀਜ਼ਾਂ ਦੇਸ਼ਾਂ ਵਿਦੇਸ਼ਾਂ ਤੱਕ, ਘਰ ਘਰ ਤੱਕ ਮਲਹੋਤਰਾ ਜੀ ਹੋਣਾਂ ਦੇ ਸੁਣਦੀਆਂ, ਤੇ ਬਹੁਤ ਇਹਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਸਮਾਜ ਦੀ ਗਰਾਊਂਡ ਰਿਐਲਿਟੀ, ਸੱਚਾਈ। ਹੁਣ ਕਈ ਵਾਰ ਜੇ ਆਪਾਂ ਕਹੀਏ ਕਮਰਿਆਂ 'ਚ ਬੈਠ ਕੇ ਰੂਲ ਬਣਾ ਲੈਣੇ, ਕਮਰਿਆਂ 'ਚ ਬੈਠ ਕੇ ਕੋਈ ਲਾਅ ਬਣਾ ਲੈਣਾ, ਉਹ ਤੇ ਕਿਤੇ ਗਰਾਊਂਡ ਰਿਐਲਿਟੀ ਨੂੰ ਦੇਖ ਕੇ ਬਣਾਉਣਾ, ਇੰਨਾ ਜ਼ਿਆਦਾ ਫਰਕ ਹੈ। ਮੈਨੂੰ ਲੱਗਦਾ ਵੀ ਉਹ ਕਈ ਵਾਰ ਐਡੀ ਵੱਡੀ ਰੁਕਾਵਟ ਹੀ ਬਣ ਜਾਂਦਾ ਨਾ ਉਹਨਾਂ ਦੇ ਸਮੱਸਿਆਵਾਂ ਦੇ ਹੱਲ ਦੇ ਲਈ। ਜੇ ਕਿਤੇ ਬੰਦੇ ਉਹ ਜਿਹਨਾਂ ਨੇ ਰੂਲ ਬਣਾਉਂਦੇ, ਜੇ ਕਿਤੇ ਉਹ ਗਰਾਊਂਡ ਰਿਐਲਿਟੀ ਤੇ ਆ ਕੇ ਜਦੋਂ ਆਪਾਂ ਦੇਖਦੇ ਆ ਨਾ, ਉਹਦੇ ਵਿੱਚ ਵੱਡੀਆਂ ਤਬਦੀਲੀਆਂ ਉਸੇ ਵੇਲੇ ਕਰਨੀਆਂ ਪੈ ਜਾਂਦੀਆਂ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਜਿਹੜੇ ਆਪਾਂ ਐਕਟ ਬਣਾਉਂਦੇ ਆ ਤੇ ਗਰਾਊਂਡ ਰਿਐਲਿਟੀ ਨੂੰ ਆਧਾਰ ਬਣਾ ਕੇ ਐਕਟ ਬਣਾਉਣੇ ਚਾਹੀਦੇ ਹੈਗੇ, ਤਾਂ ਕਿ ਉਹ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਿਯੋਗੀ ਹੋਣ ਤੇ ਨਾ ਕਿ ਰੁਕਾਵਟ ਬਣਨ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਮੈਨੂੰ ਲੱਗਦਾ ਬਹੁਤ ਵੱਡੀ ਰਾਹਤ ਜਿਹੜੀ ਹੈਗੀ ਹੈ ਇਹਨਾਂ ਲੋਕਾਂ ਨੂੰ ਆਉਣ ਨਾਲ, ਹੌਸਲਾ ਵੀ ਤੇ ਰਾਹਤ ਵੀ। ਤੁਹਾਡੀਆਂ ਗੱਲਾਂ ਨੇ ਅੱਧਾ ਕੁ ਤਾਂ ਇਹਨਾਂ ਦਾ ਸਟ੍ਰੈਸ ਕਿਆ ਦੂਰ ਕਰਕੇ ਵੈਸੇ ਹੀ ਇਹਨਾਂ ਦੇ ਅੰਦਰ ਬਲ ਭਰ ਦੇਣਾ ਵੀ ਸਾਡੇ ਵੀਰ ਤੇ ਇਹ ਸ਼ਖਸੀਅਤਾਂ ਸਾਡੇ ਨਾਲ ਅੱਜ ਆਈਆਂ।